ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਵੱਲੋਂ ਹਰ ਪੀੜਤਾ ਨੂੰ ਇਨਸਾਫ ਦਿਵਾਉਣ ਲਈ ਡੀਸੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕਰਕੇ ਪ੍ਰਧਾਨ ਮੰਤਰੀ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ ਇਸ ਧਰਨੇ ਵਿੱਚ ਬੱਚੇ ਬਜ਼ੁਰਗ ਅਤੇ ਬੀਬੀਆਂ ਵੀ ਸ਼ਾਮਿਲ ਸਨ ਗਲਬਾਤ ਕਰਦਿਆਂ ਲਖਵਿੰਦਰ ਸਿੰਘ ਮਜਿਆਲੀ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਦੇ ਜ਼ਿਲ੍ਹਾ ਪ੍ਰਧਾਨ ਅਤੇ ਗੁਰਮੁਖ ਖੇਰਾ ਬਲਾਕ ਪ੍ਰਧਾਨ ਨੇ ਕਿਹਾ ਕਿ ਜਿਸ ਤਰ੍ਹਾਂ ਕੇ ਹੜ੍ਹਾਂ ਕਾਰਨ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਗਿਆ ਹੈ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਐਸੀ ਡੀਸੀ ਦਫ਼ਤਰ ਬਾਹਰ ਤਰਲਾ ਲਗਾਇਆ ਹੈ ਤੇ ਇੱਕ ਮੰਗ ਪੱਤਰ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਂ ਤੇ ਦਿੱਤਾ ਗਿਆ ਹੈ ਉਹਨਾਂ ਕਿਹਾ ਕਿ ਜੇਕਰ ਹੜ੍ਹ ਪੀੜਤਾਂ ਨੂੰ ਇਨਸਾਫ ਨਾ ਮਿਲਿਆ ਤਾਂ ਸਾਡਾ ਸੰਗਰਾਸ਼ ਹੋਰ ਵੀ ਤੇਜ਼ ਹੋਵੇਗਾ ਹੋਰ ਉਹਨਾਂ ਕੀ ਕਿਹਾ ਤੁਸੀਂ ਆਪ ਹੀ ਸੁਣੋ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਰਟੀਆਂ ਰੰਜਨ ਵਫਾਦੀ ਰਿਪੋਰਟ ਲਖਵਿੰਦਰ ਸਿੰਘ ਮੰਜਿਆ ਵਾਲੀ ਭਾਰਤੀ ਕਿਸਾਨ ਯੂਨੀਅਨ ਦੇ ਇੱਕਤਾ ਗੁਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਸੁਭਾ ਕਮੇਟੀ ਦੇ ਸੱਦੇ ਤੇ ਭਾਤ ਦੇ ਪ੍ਰਧਾਨ ਮੰਤਰੀ ਨੂੰ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਪਿਛਲੇ ਦਿਨੀ ਪੰਜਾਬ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਦੇ ਵਿੱਚ ਬੱਦਲ ਫਟਣ ਕਰਕੇ ਭਾਰੀ ਹੜ੍ਹ ਆਏ ਹੋਏ ਤੇ ਉਹਨਾਂ ਦੀ ਫੌਰੀ ਜਿਹੜੀ ਪੂਰਤੀ ਕੀਤੀ ਜਾਵੇ ਨੁਕਸਾਨ ਦੀ ਇਹ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਉਹ ਸਰਕਾਰ ਦਾ ਇਹ ਦੋਸ਼ ਹੈ ਸਰਕਾਰ ਦੀ ਇਹ ਜਿਹੜੀ ਨਲਾਕੀ ਕਰਕੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਮੌਸਮ ਵਿਭਾਗ ਨੇ ਐਲਰਟ ਆਫ ਕਹਤਾ ਹੈ ਕਿ ਪਿਛਲੇ ਸਾਲਾਂ ਨਾਲੋਂ ਬਾਦਸ਼ਾਹ ਜਿਹੜੀਆਂ ਵੱਧ ਹੋਣਗੀਆਂ ਉਹਦੇ ਮੁਕਾਬਕ ਇਹਨਾਂ ਤੇ ਬਿਆਨ ਸੀ ਕਿ ਅਸੀਂ ਪ੍ਰਬੰਧ ਕਰ ਲਏ ਆ ਹਾਲਾਂਕਿ ਇਹਨਾਂ ਦੇ ਪ੍ਰਬੰਧ ਜਿਹੜੇ ਆ ਉਹਨਾਂ ਦਾ ਤੋਲ ਜਿਹੜਾ ਸ਼ਰੇਆਮ ਖੁੱਲ ਗਿਆ ਇਥੋਂ ਦੇ ਦਰਿਆਵਾਂ ਦੇ ਬੰਨ ਜਿਹੜੇ ਆ 1.5 ਲੱਖ ਕਿਊਸਕ ਪਾਣੀ ਨਹੀਂ ਚੱਲ ਸਕੇ ਹਾਲਾਂਕਿ ਇਹਨਾਂ ਦੇ ਬਿਆਨ ਲੈ ਕੇ ਸਾਡੇ ਜਿਹੜੇ ਬੰਨ ਆ ਉਹ 6 ਲੱਖ ਕਿਊਸਕ ਪਾਣੀ ਚੱਲਣਗੇ ਇਹ ਬੰਨ ਮਜ਼ਬੂਤ ਹੁੰਦੇ ਤਾਂ ਅੱਜ ਲੋਕਾਂ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ ਨਹੀਂ ਸੀ ਹੋਣਾ ਇਹਦੇ ਜਿਹੜੇ ਜ਼ਿੰਮੇਵਾਰ ਅਫਸਰ ਮੰਤਰੀ ਅਧਿਕਾਰੀ ਆ ਉਹਨਾਂ ਦੇ ਖਿਲਾਫ ਜਿਹੜੇ ਪੂਰੇ ਕਾਨੂੰਨੀ ਆਧਾਰ ਤੇ ਕਤਲ ਦੇ ਕੇਸ ਜਿਹੜੇ ਆ ਉਹ ਦਰਜ ਹੋਣੇ ਚਾਹੀਦੇ ਦਾ ਮਤਲਬ ਲੋਕਾਂ ਤੇ ਆਫਤ ਪਈ ਆ ਉਹਨਾਂ ਦੀ ਲੋਕਾਂ ਨੇ ਹੀ ਬਾਹ ਫੜੀ ਆ ਜਿਹੜੇ ਕਹਿੰਦੇ ਸੀ ਸ਼ਾਸਕ ਲੋਕ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ ਉਹ ਹਰਿਆਣਾ ਫਲਾਣ ਆ ਅੱਜ ਸਾਡੇ ਭਰਾ ਹਰਿਆਣੇ ਤੋਂ ਉੱਤਰਾ ਉੱਤਰ ਪ੍ਰਦੇਸ਼ ਤੋਂ ਰਾਸਥਮਗਰੀ ਲੈ ਕੇ ਸਾਡੇ ਵਾਸਤੇ ਆਏ ਆ ਉਹਨਾਂ ਨੇ ਪੂਰੀ ਹਮਦਰਦੀ ਜਿਹੜੀ ਦਿਖਾਈ ਆ ਵੀ ਅਸੀਂ ਸਾਰੇ ਇੱਕੋ ਆ ਇਹ ਜਿਹੜੀਆਂ ਸਰਕਾਰਾਂ ਜਿਨ੍ਹਾਂ ਦਾ ਅੱਜ ਕੰਮ ਸੀ ਕਿ ਫੌਰੀ ਲੋਕਾਂ ਨੂੰ ਰਾਹਤ ਦੇਣੀ ਉਹ ਐਨ ਜੀਓ ਵਾਸਤੇ ਬੰਗੂਲ ਸਮਾਜ ਸੇਵੀ ਜਥੇਬੰਦੀਆਂ ਉਹਨੂੰ ਇਹ ਕੰਮ ਕਰ ਰਹੀਆਂ ਆ ਕੈਬਨਟ ਮੰਤਰੀਏ ਆ ਕੇ ਆ ਤੇ ਜਾ ਜਾ ਕੇ ਦੁਕਾਨਾਂ ਤੇ ਜਾ ਕੇ ਕਹਿੰਦਾ ਕਿ ਸੌਦਾ ਮਹਿੰਗਾ ਨਾ ਦਿਓ ਹਾਲਾਂਕਿ ਉਹ ਸਰਕਾਰ ਦੇ ਨੁਮਾਇੰਦੇ ਆ ਸਰਕਾਰ ਆ ਉਹ ਕਿਉਂ ਨਹੀਂ ਫੂਡ ਸਪਲਾਈ ਅਫਸਰ ਨੂੰ ਮਤਲਬ ਖਿੱਚ ਕੇ ਕਹਿੰਦੇ ਟੀਸੀ ਨੂੰ ਕਿਉਂ ਨਹੀਂ ਕਹਿੰਦੇ ਵੀ ਇੱਥੇ ਮਤਲਬ ਕੋਈ ਵੀ ਵੱਧ ਚੀਜ਼ ਨਹੀਂ ਵਿਕਣੀ ਚਾਹੀਦੀ ਮਿੱਠੇ ਰੇਟ ਤੋਂ ਹਾਲਾਂਕਿ ਜਿਹੜਾ ਸਿਹਤ ਵਿਭਾਗ ਦੇ ਕੰਮ ਆ ਉਹ ਘਰਾਂ 'ਚ ਆਪ ਟੂਪਾਂ ਤੇ ਵੰਡਣਾ ਪਿਆ ਆ ਪੈਰਾਂ ਨੂੰ ਲਾ ਲਿਓ ਸਿਹਤ ਵਿਭਾਗ ਨੂੰ ਕਿਉਂ ਨਹੀਂ ਕਹਿੰਦੇ ਸਿਵਲ ਸਰਪੰਚ ਨੂੰ ਮਤਲਬ ਅਮਸਾਂ ਨੂੰ ਕਿਉਂ ਨਹੀਂ ਕਹਿੰਦੇ ਕਿ ਥੱਲੇ ਜਿਹੜੀਆਂ ਟੀਮਾਂ ਪਿੰਡਾਂ 'ਚ ਭੇਜੋ ਨਵੇਂ ਸਰਕਾਰ ਦਾ ਜਿਹੜਾ ਕੰਮ ਹੈ ਉਹ ਖੋਲ ਹੀ ਗਈ ਹੈ ਕਿ ਸਾਡੇ ਕੰਮ ਕੀ ਹੈ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਸਰਕਾਰ ਜ਼ਿੰਮੇਵਾਰੀ ਨਿਭਾਵੇ ਨਾ ਜ਼ਿੰਮੇਵਾਰੀ ਨਹੀਂ ਦਿਖ ਰਹੀ ਕਾਹ ਹੀ ਲੋਕੀ ਕਹਿ ਰਹੇ ਹਨ ਕਿ ਬਸ ਸਰਕਾਰ ਦੀ ਲੋੜ ਨਹੀਂ ਆ ਅੱਜ ਲੋਕਾਂ ਨੇ ਬਹੁਤ ਅਸੀਂ ਉਹ ਧੰਨਵਾਦ ਕਰਦੇ ਆ ਲੋਕਾਂ ਦਾ ਕਿ ਜਿਨ੍ਹਾਂ ਨੇ ਰਾਤ ਸਮਗਰੀ ਪਚਾਉਣ ਲੱਗਾ ਆਪਣੇ ਜਾਨਾਂ ਖੁਰਬਾਨ ਕਰਕੇ ਮੁਸਲਮਾਨ ਹੋਇਆ ਹਿੰਦੂ ਹੋਇਆ ਸਾਰੇ ਮਤਦਾਨ ਸਾਰਿਆਂ ਨੇ ਹਮ ਦਰਦੀ ਦਿਖਾਈ ਆ। ਜਗ ਆਪ ਨਹੀਂ ਖੜੇ ਹੋਏ। ਖੜੇ ਹੋਇਆ ਐ ਨਹੀਂ ਇਹਦੇ ਵਿੱਚ ਗੱਲ ਹੈਗੀ। ਫਿਲਮੀ ਅਦਾਕਾਰ ਵੀ ਖੜੇ ਹੋਏ। ਸਾਡੇ ਦੀ ਮੰਗ ਨੂੰ ਠੇਸ ਜਿਹੜੀ ਪਹੁੰਚੀ ਆ ਉਹ ਪਹੁੰਚੀ ਤਾਂ ਆ ਕਿ ਸਰਕਾਰ ਕੁਝ ਨਹੀਂ ਆ। ਕਰੋੜਾਂ ਲੋਕ ਵੀ ਨਹੀਂ ਦਹੀ ਮਦਦ ਕਰਦੇ। ਇਹ ਬਾਈ ਚਾਂਸ ਹੈ ਸਰਕਾਰ ਨਹੀਂ ਫਲਾ ਫੜਾਉਂਦੀ ਤੁਹਾਡਾ ਅਗਲਾ ਇਲੈਕਸ਼ਨ ਅਗਲਾ ਅਸੀਂ ਸਖਤ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰਕੇ ਹਰ ਹਾਲਤ ਵਿੱਚ ਪੂਰਾ ਪੂਰਾ ਮਾਅਬਿਆ ਜਿਹੜਾ ਲੋਕਾਂ ਨੂੰ ਦਿਵਾਵਾਂ। ਮਾ ਗੁਰਮੁਖ ਸੰਖਰਾ ਬਲਾਕਪਦਾਂ ਭਾਰਤੀ ਕਿਸਾਨ ਯੂਨੀਅਨ ਦਾ ਗ੍ਰਾਹਕਲਨੌਰ ਅੱਜ ਅਸੀਂ ਜਿਹੜਾ ਡਿਪਟੀ ਕਮਿਸ਼ਨਰ ਗਰਦਾਸਪੁਰ ਦੇ ਦਫ਼ਤਰ ਅੱਗੇ ਆਪਾਂ ਇਹ ਧੰਨਾ ਦੇ ਕੇ ਮੰਗ ਪੱਤਰ ਦੇ ਰਹੇ ਹਾਂ ਇਹ ਸੂਬਾ ਕਮੇਟੀ ਦੇ ਕੀਤੇ ਫੈਸਲੇ ਅਨੁਸਾਰ ਸਮੁੱਚੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਰਹੀਂ ਉਹਨਾਂ ਹਰ ਕਿਸੇਤਾ ਦੇ ਸਾਧੋ ਸਾਰਾ ਕੋ ਅਸਰ ਖਵਾਤੇ ਉਹਨਾਂ ਨੂੰ ਮਾਨ ਦਾ ਮੁਆਵਜ਼ਾ ਦੋਂ ਵਾਸਤੇ ਉਹਨਾਂ ਤੇ ਬਣੀ ਢੀੜ ਉਹਨਾਂ ਦੀ ਫਸਲਾਂ ਦਾ ਨੁਕਸਾਨ ਦਾ ਮੁਆਵਜ਼ਾ ਦੋਂ ਵਾਸਤੇ ਉਹਨਾਂ ਦੀ ਸਿਹਤ ਦਾ ਖਿਆਰ ਰੱਖਣ ਵਾਸਤੇ ਉਹਨਾਂ ਦੇ ਪਸ਼ੂਆਂ ਦੀ ਭਰਪਾਈ ਕਾਨੂੰਨ ਵਾਸਤੇ ਉਹਨਾਂ ਦੇ ਜ਼ਮੀਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਜਿਹੜਾ ਜ ਆਪਾਂ ਦਿੱਤੀ ਕਮਿਸ਼ਨ ਕਦਾਸ ਤੋਂ ਦੇ ਰਹੇ ਮੰਗ ਪੱਤਰ ਦੇ ਰਹੇ ਆ ਕਿ ਉਹਨਾਂ ਦਾ ਲੋਕਾਂ ਦੀ ਜਿਹੜੀ ਆ ਆਰਥਿਕ ਕੌਮੀ ਆਰਥਿਕ ਕੌਮੀ ਆਫਤ ਐਲਾਨ ਕੇ ਵੱਡੀਆਂ ਰਕਮਾਂ ਜਿਹੜੀਆਂ ਉਹ ਬਾਹਰ ਤੇ ਰੱਖ ਕੇ ਉਹਨਾਂ ਦੇ ਵਾਸਤੇ ਰਾਸ਼ੀ ਦਾ ਪ੍ਰਬੰਧ ਕੀਤਾ ਜਾਵੇ ਇਹਦੇ ਸਬੰਧ ਚ ਆਪਾਂ ਜਿਹੜਾ ਦਿੱਤੀ ਕਮਿਸ਼ਨ ਦੇ ਰਹਿਣ ਮੁੱਖ ਮੰਤਰੀ ਦੇ ਰਹਿਣ ਮੁੱਖ ਮੰਤਰੀ ਦੇ ਨਾਮ ਤੇ ਪ੍ਰਧਾਨ ਮੰਤਰੀ ਨਾਲ ਜਿਹੜਾ ਮੰਗ ਪੱਤਰ ਦਿੱਤਾ ਤੇ ਉਹਨਾਂ ਸਰ ਮਤਲਬ ਜਿਹੜੇ ਦਬੇ ਹੋਏ ਲੋਕ ਨੇ ਹਰ ਜਮਾਰੇ ਹਾਇ ਹਰ ਪੀਰ ਕੋ ਲੋਕ ਨੂੰ ਉਹਨਾਂ ਦੇ ਉਹਨਾਂ ਨੂੰ ਸਾਫ਼ ਤੋਂ ਵਾਸਤੇ ਉਹਨਾਂ ਦੀ ਜ਼ਮੀਨਾਂ ਦੀ ਭਾਰਤ ਭੇਉਣ ਵਾਸਤੇ ਆਪਾਂ ਜਿਹੜਾ ਅੱਜ ਦਾ ਧਰਨਾ ਦਿੱਤੀਆਂ ਬੱਚੀ ਗਏ ਸਾਰੇ ਬਣਾ ਦੇ ਤੇ ਸਾਡੇ ਬਹੁਤ ਜਿਹੜੇ ਕਿਸਾਨ ਭਰਾ ਦੀ ਬੀਬੀਆਂ ਨੇ ਹੜਾ ਦੀ ਮਾਰ ਜਿਹੜਾ ਵਾਕਾ ਹੈ ਉਹਦੇ ਵਿੱਚ ਆ ਨਹੀਂ ਸਕਦੇ ਉਹਦੇ ਤੇ ਬਹੁਤ ਘੱਟ ਗਿਣਤੀ ਚ ਆਪਾਂ ਜਾਏ ਆ ਜਿਹੜੇ ਵਾਕਿਆ ਜਿਹੜੇ ਪਾਣੀ ਨਹੀਂ ਉਹ ਤੋਂ ਆਪਾਂ ਪੁੱਛਿਆ ਦੇ ਜੇ ਗੱਲ ਆਪ ਨੂੰ ਜਿੱਥੇ ਕੇ ਸਟੇਟ ਤੋਂ ਕੋਈ ਕਮੀ ਆ ਹਟਾਉਂਦੀ ਹੈ ਪੰਜਾਬ ਉਹਨਾਂ ਨਾਲ ਖੜਦਾ ਤਾਂ ਅੱਜ ਉਹਦਾ ਸਟਾਵਾ ਜਿਹੜਾ ਅੱਜ ਪੰਜਾਬ ਦੇ ਲੋਕਾਂ ਦੇ ਭੀੜ ਬਣੇ ਜਿਹੜੇ ਜਿਹੜੇ ਬਾਹਰ ਦੇ ਸਟੇਟਾਂ ਦੇ ਲੋਕ ਨੇ ਜਾਂ ਹੋਰ ਜਿਹੜੇ ਐਨ ਜੀਓ ਨੇ ਸੇਵਾਵਾਂ ਸੰਸਥਾਵਾਂ ਵਾਲੀ ਸੇਵਾ ਕਰ ਰਹੀ ਉਹ ਤਾਂ ਸਟਾਪ ਜਿਹੜੇ ਪੰਜਾਬ ਦੇ ਨਾਲ ਖੜੇ ਲੋਕ ਇਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਅੱਜ ਇਹਨੇ ਟੌਪ ਬਣੀ ਤੇ ਅੱਜ ਬਾਹਰੋਂ ਸਾਡੇ ਹਿੰਦੂ ਭਰਾ, ਸਿਆਲ ਭਰਾ, ਮਜ਼ਦੂਰ ਭਰਾ ਦੇ ਵੱਡੀ ਰਾਤ ਵੱਡੀ ਮਾਤਰਾ ਦੇ ਵਿੱਚ ਰਾਸ ਸਮਗਰੀ ਲੈ ਕੇ ਜਿੱਥੇ ਅੱਜ ਤੱਕ ਸਰਕਾਰੀ ਪਤਰੀ ਨਹੀਂ ਪੁੱਸੇ ਉੱਥੇ ਲੋਕ ਆਪਣੇ ਵੱਡੇ ਵੱਡੇ ਟਰੈਕਟਰ ਲੈ ਕੇ ਉਹਨਾਂ ਟਰੈਕਟਰਾਂ ਦੇ ਰਹੀ ਆਪਣੀ ਜਾਨ ਮਾਲ ਤੇ ਖੇਡ ਕੇ ਉਹਨਾਂ ਰਾਜ ਮੁਗਰੀ ਪਚਾਉਂਦੇ ਵਿੱਚ ਕਾਮਯਾਬ ਹੋਏ ਨੇ ਜਿੱਥੇ ਵੇਲੇ ਤੱਕ ਸਰਕਾਰਾਂ ਨਹੀਂ ਪਹੁੰਚ ਸਕੀ। ਕਿਸਾਨ ਕਿਸਾਨ ਜਿੱਥੇ ਬੰਦੀਆਂ ਜੇ ਮਜਬੂਤ ਹੋ ਗਏ ਇੱਕ ਹੋ ਕੇ ਲੜਨ ਤੁਹਾਨੂੰ ਨਹੀਂ ਲੱਗਦਾ ਕਿ ਇਨਸਾਫ ਜਲਦੀ ਮਿਲ ਸਕਦਾ। ਇਨਸਾਫ ਲੜਾਂਗੇ ਆਪਾਂ ਉਹ ਸਮੇਂ ਦੇ ਵਿੱਚ ਇਕੱਠੇ ਹੋ ਕੇ ਲੜਾਂਗੇ ਸੂਬਾ ਫਰਮੋਰ ਤੇ ਝੰਡੇ ਲਹਿਟ ਮੀਟਨਾ ਕਰਕੇ ਉਹਦਾ ਜਿਹੜਾ ਫੈਸਲਾ ਲਾ ਕੇ ਬਸਲੇ ਇਨਸਾਫ ਜਿਹੜਾ ਵੱਟਾ ਸ਼ੁਰੂਸ਼ ਕੀਤਾ ਜਾਊਗਾ ਉਹਦਾ ਲੋਕਾਂ ਨੂੰ ਸਾਫ ਹੋ ਜਾਵੇ।